ਗੁਰਦਾਸਪੁਰ ਸ਼ਹਿਰ ਵਿੱਚ ਇੱਕ ਵਿਸ਼ੇਸ਼ ਧਰਮ ਦੇ ਪ੍ਰਵਾਸੀਆਂ ਦੀ ਤੇਜ਼ੀ ਦੇ ਨਾਲ ਜਿਹੜੀ ਹੈ ਉਹ ਵੱਧ ਰਹੀ ਹੈ ਗਿਣਤੀ ਨੂੰ ਲੈ ਕੇ ਜਿਹੜਾ ਹੈ ਸ਼ਹਿਰ ਦੇ ਵਿੱਚ ਨਿਵਾਸੀ ਅਤੇ ਹਿੰਦੂ ਜਥੇਬੰਦੀਆਂ ਦਾ ਵਿਰੋਧ ਦੇਖਣ ਨੂੰ ਮਿਲ ਰਿਹਾ ਹੈ। ਸ਼ਹਿਰ ਨਿਵਾਸੀਆਂ ਤੇ ਜਥੇਬੰਦੀਆਂ ਦੇ ਆਗੂਆਂ ਵੱਲੋਂ ਸਾਂਝੇ ਤੌਰ ਤੇ ਇਹਨਾਂ ਵਿਸ਼ੇਸ਼ ਧਰਮ ਦੇ ਪ੍ਰਵਾਸੀਆਂ ਦੇ ਖਿਲਾਫ ਸਨਾਤਨ ਕ੍ਰਾਂਤੀ ਦਲ ਦਾ ਗਠਨ ਕੀਤਾ ਗਿਆ ਹੈ ਤੇ ਉੱਥੇ ਹੀ ਆਗੂਆਂ ਦਾ ਕਹਿਣਾ ਹੈ ਕਿ ਇਹਨਾਂ ਪ੍ਰਵਾਸੀਆਂ ਦੀ ਕੋਈ ਪਹਿਚਾਣ ਅਤੇ ਜਾਣਕਾਰੀ ਪ੍ਰਸ਼ਾਸਨ ਦੇ ਕੋਲ ਨਹੀਂ ਹੈ। ਜੇਕਰ ਇਹਨਾਂ ਵਿੱਚੋਂ ਕੋਈ ਸ਼ਹਿਰ ਵਿੱਚ ਅਪਰਾਧ ਕਰਕੇ ਨਿਕਲ ਜਾਂਦਾ ਹੈ ਤਾਂ ਪੁਲਿਸ ਉਸ ਤੱਕ ਕਦੇ ਵੀ ਨਹੀਂ ਪਹੁੰਚ ਸਕੇਗੀ ਤੇ ਦੂਜੇ ਪਾਸੇ ਇਹਨਾਂ ਸ਼ਹਿਰ ਦੇ ਵਿੱਚ ਜਿਹੜਾ ਹੈ ਦੁੱਗਣਾ ਤਿੱਗਣਾ ਕਿਰਾਇਆ ਦੇ ਕੇ ਮਕਾਨ ਅਤੇ ਦੁਕਾਨਾਂ ਲੈ ਰੱਖੀਆਂ ਨੇ, ਜਿਸ ਨਾਲ ਸ਼ੱਕ ਜ਼ਾਹਰ ਹੁੰਦਾ ਹੈ ਕਿ ਇਹ ਤਾਂ ਮਕਸਦ ਜਿਹੜਾ ਹੈ ਕੁਝ ਹੋਰ ਹੀ ਲੈ ਕੇ ਇੱਥੇ ਆਏ ਨੇ, ਕਿਉਂਕਿ ਸ਼ਹਿਰ ਵਿੱਚ ਇੰਨਾ ਕੰਮ ਹੀ ਨਹੀਂ ਹੈ ਤੇ ਇੰਨਾ ਕਿਰਾਇਆ ਜਿਹੜਾ ਹੈ ਉਹ ਭਰਿਆ ਜਾ ਰਿਹਾ ਹੈ। ਤੇ ਉੱਥੇ ਹੀ ਵੱਖ-ਵੱਖ ਜਥੇਬੰਦੀਆਂ ਦੇ ਆਗੂਆਂ ਅਤੇ ਸ਼ਹਿਰ ਨਿਵਾਸੀਆਂ ਵੱਲੋਂ ਸ਼ਹਿਰ ਦੇ ਕੁਝ ਇਲਾਕਿਆਂ ਦਾ ਦੌਰਾ ਵੀ ਕੀਤਾ ਗਿਆ ਹੈ, ਜਿੱਥੇ ਇਹਨਾਂ ਅ, ਵਿੱਚ ਇੱਕ ਵਿਸ਼ੇਸ਼ ਧਰਮ ਦੇ ਪ੍ਰਵਾਸੀ ਆ ਕੇ ਜਿਹੜੇ ਨੇ ਜਿਨ੍ਹਾਂ ਇਲਾਕਿਆਂ ਦੇ ਵਿੱਚ ਵਸ ਰਹੇ ਨੇ ਤੇ ਪ੍ਰਸ਼ਾਸਨ ਤੋਂ ਮੰਗ ਕੀਤੀ ਜਾ ਰਹੀ ਹੈ ਕਿ ਇਹਨਾਂ ਬਾਰੇ ਪੂਰੀ ਪੂਰੀ ਜਾਣਕਾਰੀ ਹਾਸਲ ਕੀਤੀ ਜਾਵੇ, ਨਾਲ ਹੀ ਇਹਨਾਂ ਦੇ ਪਿਛੋਕੜ ਦੀ ਪੜਤਾਲ ਵੀ ਕੀਤੀ ਜਾਵੇ।
ਮੈਂ ਵਿਨੇ ਮਹਾਜਨ ਗੁਰਦਾਸਪੁਰੋਂ, ਸਨਾਤਨ ਕ੍ਰਾਂਤੀ ਦਲ ਦਾ ਇੱਕ ਸੈਨਿਕ। ਅਸੀਂ ਇਸ ਲਈ ਅੱਜ ਇਕੱਠੇ ਹੋਏ ਹਾਂ ਕਿ ਬਹੁਤ ਹੀ ਮਾੜੀਆਂ ਘਟਨਾਵਾਂ ਆਏ ਦਿਨ ਸੁਣਨ ਨੂੰ ਮਿਲਦੀਆਂ ਵੀ ਫਲਾਣੇ ਦੇਸ਼ ਦੇ ਵਿੱਚ ਇਹ ਹੋ ਗਿਆ, ਫਲਾਣੇ ਸ਼ਹਿਰ ਦੇ ਵਿੱਚ ਇਹ ਹੋ ਗਿਆ, ਉੱਥੇ ਕਿਸੇ ਧੀ ਭੈਣ ਦਾ ਬਲਾਤਕਾਰ ਹੋ ਗਿਆ, ਉੱਥੇ ਕਿਸੇ ਨੇ ਘਰ ਤੇ ਕਬਜ਼ਾ ਕਰ ਲਿਆ, ਉੱਥੇ ਕਿਸੇ ਦੇ ਦੁਕਾਨਾਂ ਤੇ ਕਬਜ਼ਾ ਹੋ ਗਿਆ। ਤੇ ਸਾਡੇ ਸ਼ਹਿਰ ਦੀ ਵੀ ਸਥਿਤੀ ਕੁਝ ਦਿਨ ਬਰ ਦਿਨ ਪਿਛਲੇ ਕੁਝ ਸਾਲਾਂ ਤੋਂ ਇਸ ਤਰ੍ਹਾਂ ਹੀ ਮੰਦੀ ਜਾ ਰਹੀ ਹੈ। ਬੜੀਆਂ ਹੀ ਕੋਸ਼ਿਸ਼ਾਂ ਕਰਨ ਦੇ ਬਾਵਜੂਦ ਅੱਗੇ ਵੀ ਇੱਕ ਦੋ ਮੰਗ ਪੱਤਰ ਦਿੱਤੇ ਗਏ ਆ, ਜਿਹਦੇ ਵਿੱਚ ਆਪਾਂ ਸਿਰਫ ਇਹੀ ਚਾਹੁੰਦੇ ਹਾਂ ਵੀ ਜਿਹੜੇ ਬਾਹਰੋਂ ਦੀ ਲੋਕ ਆ ਰਹੇ ਆ, ਉਹਨਾਂ ਦਾ ਇੱਥੇ ਆਉਣ ਦਾ ਕਾਰਨ ਕੀ ਹੈ, ਮਕਸਦ ਕੀ ਹੈ। ਜੇ ਉਹ ਸੱਠ ਸੱਠ ਸੱਤਰ ਸੱਤਰ ਅੱਸੀ ਹਜ਼ਾਰ ਰੁਪਇਆ ਕਿਰਾਇਆ ਦੁਕਾਨਾਂ ਦਾ ਦੇ ਰਹੇ ਆ ਤੇ ਬਾਕੀ ਦੁਕਾਨਾਂ ਦੀ ਤਾਂ ਰੋਟੀ ਵੀ ਨਹੀਂ ਪੂਰੀ ਹੋ ਰਹੀ। ਇਹ ਗੁਰਦਾਸਪੁਰ ਕਿਹੜਾ ਕੋਈ ਦਿੱਲੀ ਜਾਂ ਸਵਿਟਜ਼ਰਲੈਂਡ ਆ ਜਿਹੜਾ ਸਾਰੇ ਲੋਕੀ ਇੱਥੇ ਆ ਕੇ ਵੱਸ ਰਹੇ ਨੇ। ਫਿਰ ਦੂਜਾ ਦੇਖਿਆ ਜਾਏ ਤੇ ਸਾਡੇ ਦੇਸ਼ ਦੇ ਵਿੱਚ ਜੋ ਗੁਜ਼ਰਿਆ ਸਮਾਂ ਹੈ, ਉਹਦੇ ਵਿੱਚ ਸਾਡੇ ਬਜ਼ੁਰਗਾਂ ਨੇ ਸਾਨੂੰ ਜੋ ਇਤਿਹਾਸ ਬਾਰੇ ਦੱਸਿਆ ਹੈ ਕਿ ਆਏ ਦਿਨ ਸਾਡੇ ਤੇ ਕੋਈ ਨਾ ਕੋਈ ਅਤਿਆਚਾਰ ਹੁੰਦਾ ਰਿਹਾ। ਕਿ ਮੰਗ ਹੈ ਵੀ ਜਿਹੜੇ ਲੋਕ ਆ ਰਹੇ ਆ, ਜੇ ਤਾਂ ਉਹ ਸਾਡੇ ਦੇਸ਼ ਦੇ ਸਾਡੇ ਭਰਾ ਹੈ, ਸਾਡੇ ਕਾਨੂੰਨ ਵਿਵਸਥਾ ਨਾਲ ਸਹਿਮਤ ਹੈ ਤੇ ਅਸੀਂ ਉਹਨਾਂ ਦਾ ਜੀ ਆਇਆਂ ਨੂੰ ਕਹਿੰਦੇ ਹਾਂ, ਤੇ ਜੇ ਉਹ ਸਹਿਮਤ ਨਹੀਂ ਹੈ, ਉਹਨਾਂ ਦੀ ਮਨਸ਼ਾ ਕੁਝ ਹੋਰ ਹੈ, ਤੇ ਉਹਦੇ ਤੋਂ ਸਾਨੂੰ ਬਚਾਇਆ ਜਾਏ ਤਾਂ ਕਿ ਆਉਣ ਵਾਲਾ ਕੱਲ੍ਹ ਸਾਡੇ ਬੱਚਿਆਂ ਦਾ ਸੁਰੱਖਿਅਤ ਰਹੇ। ਜੈ ਹਿੰਦ।
ਜੈ ਸ਼੍ਰੀ ਰਾਮ ਜੀ। ਸ਼੍ਰੀ ਰਾਮ ਜੀ। ਮੈਂ ਗੁਰਦਾਸਪੁਰ ਸਨਾਤਨ ਕ੍ਰਾਂਤੀ ਦਲ ਦਾ ਮੈਂਬਰ ਹਾਂ ਅਤੇ ਆਪਣੀ ਜ਼ਿੰਮੇਵਾਰੀ ਨਾਲ ਸਮਝਦਾ ਕਿ ਮੈਨੂੰ ਆਪਣੇ ਸ਼ਹਿਰ ਬਾਰੇ ਸੋਚਣਾ ਚਾਹੀਦਾ, ਕਿਉਂਕਿ ਕੁਝ ਥੋੜ੍ਹੇ ਹੀ ਸਮੇਂ ਤੋਂ, ਦੋ ਤਿੰਨ ਸਾਲ ਤੋਂ ਅਸੀਂ ਦੇਖ ਰਹੇ ਹਾਂ ਕਿ ਅਪਰਵਾਸੀ ਜਿਹੜੇ ਨੇ ਬਹੁਤ ਜ਼ਿਆਦਾ ਤਾਦਾਦ 'ਚ ਵੱਧ ਰਹੇ ਨੇ। ਕੁਛ ਰੇਹੜੀਆਂ ਫੜੀਆਂ ਤੇ ਆ ਗਏ ਨੇ, ਕੁਛ ਫਰੂਟ ਦਾ ਕੰਮ ਕਰ ਰਹੇ, ਕੁਛ ਸਬਜ਼ੀ ਦਾ, ਪੀਓਪੀ, ਇਹ ਉਹ ਸਾਰੇ ਮਤਲਬ ਕੰਮ ਸਾਂਭ ਚੁੱਕੇ ਨੇ। ਦੁਕਾਨਾਂ ਵੀ ਬਹੁਤ ਜ਼ਿਆਦਾ ਉਹਨਾਂ ਨੇ ਫੈਲਾ ਲਈਆਂ। ਪਰ ਅੱਜ ਦਾ ਵਿਸ਼ਾ ਸਿਰਫ ਇਹੀ ਹੈ ਕਿ ਅਸੀਂ ਇੱਕ ਗੁਰਦਾਸਪੁਰ ਸ਼ਹਿਰ ਦਾ ਚੱਕਰ ਲਾਣਾ, ਜਿਸ 'ਚ ਅਸੀਂ ਦੇਖ ਸਕੀਏ ਕਿ ਇੱਕ ਧਾਰਮਿਕ ਕੰਮ ਕਿਸੇ ਦੀ ਮਨਜ਼ੂਰੀ ਨਾਲ ਕਰਦੇ ਆ ਜਾਂ ਗੈਰ ਮਨਜ਼ੂਰੀ ਨਾਲ ਕਰਦੇ ਆ। ਇਸ ਚੀਜ਼ ਨੂੰ ਦੇਖਦੇ ਹੋਏ ਅਸੀਂ ਅਗਰ ਜੇ ਗਲਤ ਹੋਇਆ ਤੇ ਅਸੀਂ ਕੁਝ ਵੀ ਸਟੈਪ ਚੁੱਕਾਂਗੇ, ਪਰ ਸਾਰਾ ਕਾਨੂੰਨ ਹੱਥ 'ਚ ਲੈ ਕੇ ਚੁੱਕਾਂਗੇ, ਇੱਦਾਂ ਨਹੀਂ ਚੁੱਕਾਂਗੇ। ਜੋ ਵੀ ਹੋਏਗਾ ਕਾਨੂੰਨੀ ਤਰੀਕੇ ਨਾਲ ਹੋਏਗਾ। ਪਰ ਅਸੀਂ ਇਸ ਵੇਲੇ ਇਕੱਠੇ ਆ, ਮਤਲਬ ਹਿੰਦੂ ਧਰਮ ਪੂਰਾ, ਸਨਾਤਨ ਧਰਮ ਇਕੱਠਾ ਵਾ।
ਇਹ ਨਾ ਸੋਚੇ ਕੋਈ ਕਿ ਮਤਲਬ ਇਹ ਇਕੱਠੇ ਨਹੀਂ ਹੋ ਸਕਦੇ ਜਾਂ ਕੁਛ ਇੱਦਾਂ ਦੀ ਕੋਈ ਗੱਲ ਨਹੀਂ।
ਮੇਰਾ ਨਾਮ ਪੁਸ਼ਕਰ ਨੰਦਾ ਐਡਵੋਕੇਟ।
ਅੱਛਾ ਜੀ, ਇਹ ਕਿਹੜੇ ਸੰਸਥਾ ਵੱਲੋਂ ਖੜ੍ਹੇ ਹੋ ਅੱਜ ਤੁਸੀਂ ਇੱਥੇ?
ਇਸ ਅ, ਸਨਾਤਨ ਕ੍ਰਾਂਤੀ ਦਲ ਗੁਰਦਾਸਪੁਰ।
ਅੱਛਾ ਜੀ, ਅੱਜ ਕੀ ਕਰ ਰਹੇ ਹੋ ਤੁਸੀਂ?
ਅੱਜ ਅਸੀਂ ਅਸੀਂ ਕੁਝ ਦਿਨ ਪਹਿਲੇ ਐਸਐਸਪੀ ਗੁਰਦਾਸਪੁਰ ਨੂੰ ਇੱਕ ਮੰਗ ਪੱਤਰ ਦਿੱਤਾ ਸੀ ਕਿ ਸ਼ਹਿਰ ਦੇ ਵਿੱਚ ਕੁਝ ਅਪਰਵਾਸੀ ਲੋਕ ਆ ਕੇ ਠਹਿਰ ਰਹੇ ਆ। ਉਹ ਆਉਂਦੇ ਕਿਸੇ ਹੋਰ ਮੰਤਵ ਨਾਲ ਆ, ਕੰਮ ਉਹਨਾਂ ਦੇ ਕਿਸੇ ਹੋਰ ਮੰਤਵ ਨਾਲ ਨੇ, ਨਾ ਉਹਨਾਂ ਕੋਲ ਪ੍ਰੋਪਰ ਆਪਣੀ ਆਇਡੈਂਟੀਫਿਕੇਸ਼ਨ ਹੈਗੀ, ਨਾ ਵੈਰੀਫਿਕੇਸ਼ਨ ਹੈਗੀ ਆ। ਉਹਦੇ ਵਾਸਤੇ ਕਿ ਅਸੀਂ ਉਹਨਾਂ ਨੂੰ ਅ, ਮੰਗ ਪੱਤਰ ਦਿੱਤਾ ਸੀ, ਇਹਨਾਂ ਸਾਰਿਆਂ ਦੀ ਵੈਰੀਫਿਕੇਸ਼ਨ ਕੀਤੀ ਜਾਵੇ ਤੇ ਇਹ ਕੌਣ ਕੌਣ ਨੇ, ਇਹਨਾਂ ਕੋਲ ਸਾਰੇ ਪ੍ਰੂਫ ਲਏ ਜਾਣ। ਉਹ ਉਹਦੇ ਵ- ਉਸੇ ਵਾਸਤੇ ਅਸੀਂ ਕਿਹਾ ਸੀ, ਸ਼ਹਿਰ ਜਿੱਥੇ ਜਿੱਥੇ ਵੀ ਇਹ ਪ੍ਰਵਾਸੀ ਲੋਕ ਆਏ ਦੇ ਠਹਿਰੇ ਹੋਏ ਆ, ਇਹਨਾਂ ਦੀ ਅ, ਦੇਖਭਾਲ ਕੀਤੀ ਜਾਵੇ, ਅ, ਦੇਖਭਾਲ ਕਹਿੰਦੇ ਇਹਨਾਂ ਨੂੰ ਵਾਚਿਆ ਜਾਵੇ ਕਿ ਇਹਦੀਆਂ ਕਾਰਵਾਈਆਂ ਕੀ ਹੈ। ਤੇ ਇਸੇ ਤਰ੍ਹਾਂ ਇਹ ਸੜਕਾਂ ਨੂੰ ਸੜਕਾਂ ਤੇ ਆਪਣੇ ਕੁਝ ਪਾਰਟੀਕੂਲਰ ਡੇ ਤੇ ਆ ਕੇ ਸੜਕਾਂ ਰੋਕ ਕੇ ਆਪਣਾ ਧਾਰਮਿਕ ਕੰਮ ਕਰਦੇ ਨੇ, ਉਹ ਬਿਨਾਂ ਕਿਸੇ ਪਰਮਿਸ਼ਨ ਤੋਂ। ਤਾਂ ਅਸੀਂ ਇਹ ਵੀ ਕਿਹਾ ਸੀ ਸਾਨੂੰ ਪਤਾ ਕੀਤਾ ਜਾਵੇ ਕਿ ਆ ਆਇਆ ਕਿਸੇ ਅ, ਅਧਿਕਾਰੀ ਤੋਂ ਪਰਮਿਸ਼ਨ ਲੈ ਕੇ ਕਰਦੇ ਪਏ ਜਾਂ ਉੱਦਾਂ ਹੀ ਕਰਦੇ ਪਏ ਆ। ਤਾਂ ਅਸੀਂ ਅੱਜ ਸਾਰੇ ਅ, ਸਦੱਸਿਆ ਉਹ ਸਨਾਤਨ ਅ, ਕ੍ਰਾਂਤੀ ਦਲ ਦੇ ਇਸ ਗੱਲ ਨੂੰ ਵੇਖਣ ਵਾਸਤੇ ਕਿ ਸਰਕਾਰ ਨੇ ਅ, ਸਾਡੀ ਨੇ ਇਹਨਾਂ ਨੇ ਕੁਝ ਕੀਤਾ ਕਿ ਨਹੀਂ ਕੀਤਾ, ਜੋ ਇੱਥੇ ਕੁਝ ਹੋ ਰਿਹਾ ਵਾ, ਅਸੀਂ ਸਾਰੇ ਸ਼ਹਿਰ 'ਚ ਇੱਕ ਅੱਜ ਮਾਰਚ ਕੱਢਾਂਗੇ ਤੇ ਉਹਨੂੰ ਦੇਖਣ ਦੀ ਕੋਸ਼ਿਸ਼ ਆ ਕਿ ਕਿਤੇ ਕਿਤੇ ਕੁਝ ਐਸਾ ਹੋ ਤੇ ਨਹੀਂ ਰਿਹਾ। ਜੇ ਜੋ ਹੋ ਰਿਹਾ ਤਾਂ ਅਸੀਂ ਸਰਕਾਰ ਦੇ ਧਿਆਨ 'ਚ ਫਿਰ ਲਿਆਵਾਂਗੇ।